ਉਹ ਸ਼ਰਮ ਨੂੰ ਹੱਥ ਮਾਰੋ ਸਿੱਖੋ ਮਾਸਾ, ਉਹ ਸ਼ਰਮ ਨੂੰ ਹੱਥ ਮਾਰੋ। ਕਿੱਥੇ ਬੇੜਾ ਗਰਕ ਤੁਹਾਡਾ ਆ, ਕਿੱਥੇ ਤੁਹਾਡਾ ਭਲਾ ਹੋਊਗਾ ਤੁਹਾਡਾ? ਤੇ ਭੋਰਾ ਵੀ ਸ਼ਰਮ ਆਉਂਦੀ ਆ ਤੁਹਾਨੂੰ, ਭੋਰਾ ਵੀ ਸ਼ਰਮ ਆਉਂਦੀ ਆ ਤੇ ਕਰ ਲੋ। ਮੱਥੇ ਨੂੰ ਹੱਥ ਮਾਰਦੇ ਆਂ ਵੀ ਉਹ ਦੁਸ਼ਮਣ ਬੇਅਦਬੀ ਕਰਦੇ ਕਰਦੇ ਸਮਝ ਆਉਂਦੀ ਸਾਡੇ ਸਿੱਖਾਂ ਦਾ ਹੀ ਬੇੜਾ ਗਰਕ ਹੋ ਗਿਆ। ਲੋਕ ਆਂਹਦੇ ਇਹਨਾਂ ਦੀ ਵੀਡੀਓ ਨਾ ਪਾਇਆ ਕਰੋ। ਤੇ ਕੀ ਕਰੀਏ? 25 ਸਾਲ ਹੋ ਗਏ ਮਹਾਰਾਜ ਨੂੰ ਉੱਪਰ ਕਮਰੇ 'ਚ ਬੰਦ ਕੀਤਾ ਇਹਨੇ।
ਬਾਬਾ ਜੀ, ਸਿੱਖ ਹੈ ਹੀ ਨਹੀਂ ਉਹ, ਇਹ ਤਾਂ ਵਪਾਰੀ ਆ। ਸਿੱਖ ਹੁੰਦਾ ਤੇ ਸਿੱਖੀ ਵਾਲਾ ਸਰੂਪ ਵੀ ਹੁੰਦਾ ਨਾ ਇਹਦਾ।
ਤੂੰ 25 ਸਾਲਾਂ 'ਚ ਕਿਰਪਾਨ ਨਹੀਂ ਪਾ ਸਕਿਆ ਆਪ।
ਨਾ ਬੱਚੇ ਸਿੱਖ,
ਅਵਰਿਆਂ ਕੋ ਉਪਦੇਸ਼ ਦੇ ਆ ਹਿਸਾਬ ਹੋਇਆ ਤੁਹਾਡੇ ਲੋਕਾਂ ਦੇ।
ਦੋਵੇਂ ਨਸ਼ੇ ਕਰਦੇ ਨਾ ਮੁੰਡੇ।
ਪੁੱਤ ਤੇਰਾ ਨਸ਼ੇੜੀ ਤੇਰੇ।
ਕਰਨਾ ਹੀ ਆ ਜਦੋਂ ਮਹਾਰਾਜ ਨਾਲ ਇਦਾਂ ਕਰਨਾ ਤੇ।
ਮੈਂ ਨਾ ਸਾਰੀਆਂ ਗੱਲਾਂ ਛੱਡ ਦੋ ਯਾਰ, ਮਹਾਰਾਜ ਦੇ ਅੰਗਾਂ 'ਚ ਘੱਟਾ ਓਏ, ਇਹਨੇ ਕਦੀ ਵੇਖਿਆ ਹੀ ਨਾ ਹੋਊਗਾ।
ਯਾਰ, ਮੈਂ ਤੁਹਾਨੂੰ ਦੱਸਿਆ ਨਾ ਕਿ ਜਦੋਂ ਆਪਣੇ ਮਨ 'ਚ ਸਿੱਖੀ ਨਹੀਂ।
ਸੁਖਾਸਨ ਕਿੱਥੇ ਕਰਦਾ ਤੂੰ?
ਹੈ ਹੀ ਨਹੀਂ।
ਕਿੱਥੇ ਕਰਦੇ?
25 ਸਾਲ ਤੂੰ ਮਹਾਰਾਜ ਸੁਖਾਸਨ ਨਹੀਂ ਬਣਾ ਸਕਿਆ। ਬਸ ਪੈਸਾ ਇਕੱਠਾ ਕਰ ਲਿਆ, ਖਾ ਲਿਆ, ਟੱਬਰ ਨੂੰ ਖਵਾ ਲਿਆ, ਉਹ ਜ਼ਹਿਰ ਨਿਕਲ ਗਿਆ ਫਿਰ ਤੇਰਾ। ਪੁੱਤ ਮਰ ਗਿਆ ਇੱਕ, ਦੂਜਾ ਨਸ਼ੇੜੀ ਆ। ਨਿਕਲਿਆ ਕਿ ਨਹੀਂ ਜ਼ਹਿਰ?
ਬਾਬਾ ਜੀ ਨੇ
ਐਦਾਂ ਜ਼ਹਿਰ ਨਿਕਲਦਾ ਹੀ ਬਾਹਰ।
ਦਰਵਾਜ਼ਾ ਖੋਲ੍ਹਿਆ ਤੇ ਅੰਦਰੋਂ ਸਲਾਬ ਦੀ ਸਮੈਲ ਆਉਣ ਡਈ ਘੱਟੋ ਘੱਟ।
ਆਂਹਦੇ ਆ ਨਾ ਵੀ ਉਹ ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰਨ, ਹੱਡ ਖਲਣ, ਮੱਤ ਮਾਰਨ ਤੇ ਕੰਮ ਕਰਨਾ ਦੇਣ। ਇਹ ਹਾਲਾਤ ਹੀ ਇਹਨਾਂ ਦੇ। ਗੁਰੂ ਦਾ ਧੰਦਾ ਬਣਾ ਕੇ ਪੈਸਾ ਕਮਾਇਆ, ਪੁੱਤ ਨਸ਼ੇੜੀ ਹੋ ਗਏ, ਇੱਕ ਮਰ ਗਿਆ, ਇੱਕ ਜਵਾਨ ਪੁੱਤ ਮਰ ਗਿਆ, ਦੂਜਾ ਨਸ਼ੇੜੀ ਆ, ਉਹ ਵੀ ਟੀਕੇ ਲਾਉਂਦਾ। ਇਹ ਕਿਸੇ ਨੂੰ ਉਹ ਵੀ ਟੀਕਾ ਲਗਾ ਲੈਣਾ। ਤੇ ਇੱਥੇ ਹੀ ਆ ਸਾਰਾ ਕੁਝ, ਵੇਖ ਲੈ ਫਿਰ। ਜੇ ਮਹਾਰਾਜ ਤੋਂ ਪੈਸਾ ਕਮਾਇਆ ਨਾ ਤੂੰ, ਤੇ ਘਰ ਆਪਣੇ ਬੱਚਿਆਂ ਨੂੰ ਖਵਾਇਆ ਵਾ ਧੰਦਾ ਬਣਾ ਕੇ, ਤੇ ਰਿਜ਼ਲਟ ਤੈਨੂੰ ਮਿਲ ਵੀ ਚੁੱਕਾ ਵਾ, ਤੇ ਰਿਜ਼ਲਟ ਤੈਨੂੰ ਮਿਲਣਾ ਹੀ ਅਜੇ। ਆ ਗਈ ਆ।
ਬਜ਼ੁਰਗੋ, ਆਹ ਵੇਖੋ ਤੁਸੀਂ।
ਚੰਦੋਆ ਸਾਹਿਬ ਕਦੋਂ ਬਦਲਿਆ ਸੀ?
ਵਾਹਿਗੁਰੂ।
15 ਦਿਨਾਂ ਬਾਅਦ ਘੱਟਾ ਲੱਗਦਾ ਇਹਨਾਂ।
ਹਾਂਜੀ, ਹੁਣ ਬਦਲ ਦੇਣਾ।
ਪ੍ਰਕਾਸ਼ ਕੀਤੇ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਮਹਾਰਾਜ ਇੱਥੇ?
ਹਾਂਜੀ।
ਪ੍ਰਕਾਸ਼ ਕਿੰਨੇ ਚਿਰ ਤੱਕ ਕੀਤਾ ਇੱਥੇ?
ਕਿੰਨੇ ਸਾਲ ਹੋ ਗਏ ਪ੍ਰਕਾਸ਼ ਕੀਤੇ ਨੂੰ?
ਇਹਨੂੰ ਹੋ ਗਏ ਜੀ।
ਪ੍ਰਕਾਸ਼ ਕੀਤੇ ਨੂੰ ਕਿੰਨਾ ਚਿਰ ਹੋ ਗਿਆ ਮਹਾਰਾਜ ਤੁਹਾਨੂੰ ਇੱਥੇ?
ਇੱਥੇ 10, 15 ਸਾਲ, 20 ਸਾਲ ਹੋ ਗਏ।
ਤੇ ਪ੍ਰਕਾਸ਼ ਕਾਹਤੋਂ ਕੀਤਾ ਵਾ ਇੱਥੇ?
ਪੱਖਾ ਕਿੱਦਾਂ?
ਕਿਹੜੀ ਗੱਲੋਂ ਪ੍ਰਕਾਸ਼ ਕੀਤਾ ਵਾ?
ਓਹੋ, ਵਾਹਿਗੁਰੂ, ਪੱਖਾ ਬਾਬਾ ਜੀ, ਤੁਸੀਂ ਵੀ ਪੱਖੇ ਤੇ ਪਏ, ਕਿਉਂ ਕਰਦੇ ਇਦਾਂ ਮਹਾਰਾਜਾ?
ਆ ਚੰਦੋਆ ਸਾਹਿਬ ਦੇ ਉੱਤੇ ਘੱਟਾ ਜਿਹੜਾ।
ਵਾਹਿਗੁਰੂ, ਵਾਹਿਗੁਰੂ।
ਮਹਾਰਾਜ ਜੀ ਦਾ ਚੰਦੋਆ ਜਿਹੜਾ।
ਹਾਂਜੀ।
ਕਿੰਨਾ ਚਿਰ ਹੋ ਗਿਆ ਪ੍ਰਕਾਸ਼ ਕੀਤੇ ਨੂੰ? ਅੰਮ੍ਰਿਤ ਛਕਿਆ ਤੁਸੀਂ?
ਹਾਂਜੀ।
ਅੰਮ੍ਰਿਤ ਨਹੀਂ ਛਕਿਆ?
ਨਹੀਂ।
ਕਿੱਥੇ ਕਿਰਪਾਨ?
ਬਾਬਾ ਜੀ, ਕਿਰਪਾਨ ਕਿੱਥੇ ਆ?
ਕਿਰਪਾਨ ਕਿੱਥੇ ਆ?
ਕਿਰਪਾਨ, ਛੋਟੀ ਕਿਰਪਾਨ ਪਈ।
ਕਿੱਥੇ ਆ?
ਵਿਖਾਓ ਕਿੱਥੇ ਆ ਬਾਬਾ ਜੀ, ਹੈ ਹੀ ਨਹੀਂ। ਪਾਤਸ਼ਾਹ ਵਿਖਾਓ, ਕਰੋ ਕਿਰਪਾ।
ਉਹ ਰੱਖ ਕੇ।
ਆ ਪਾਠੀ ਸਿੰਘ ਜੇ ਤੇ ਅੰਮ੍ਰਿਤ ਛਕਿਆ ਕਹਿੰਦਾ ਤੇ ਕਿਰਪਾਨ ਹੀ ਨਹੀਂ ਪਾਈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮਹਾਰਾਜ ਸਰੂਪ ਕਾਹਦੇ ਵਾਸਤੇ ਰੱਖਿਆ ਇੱਥੇ ਤੁਸੀਂ?
ਬਾਬਾ ਜੀ, ਹੁਕਮ ਆ, ਬੇਨਤੀ ਆ ਵੀ
ਪੱਖਾ ਕਿੱਥੇ ਮਹਾਰਾਜ ਦਾ?
ਨਾਲੇ ਸੁਖਾਸਨ ਕਿੱਥੇ ਕਰਦੇ ਜੇ?
ਸੁਖਾਸਨ ਕਿੱਥੇ ਕਰਦੇ ਜੇ ਮਹਾਰਾਜ ਦਾ?
ਉੱਤੇ ਹੀ, ਇੱਥੇ।
ਇੱਥੇ ਕਰਦੇ ਬਾਬਾ।
ਕਿਉਂ?
ਕਦੇ ਝੂਠ ਨਹੀਂ ਬੋਲਿਆ ਜਗ੍ਹਾ ਤੇ।
15 ਸਾਲ ਤੋਂ ਸੁਖਾਸਨ ਇੱਥੇ ਕਰਨ ਡਏ ਜੇ?
ਹਾਂਜੀ।
ਇੱਥੇ ਸੁਖਾਸਨ ਕਰਨ ਡਏ ਜੇ?
ਇੱਥੇ ਸੁਖਾਸਨ।
ਤੇ ਤੁਸੀਂ